ਜਲਦੀ 소ਮਨ ਜੈਟਲੀ ਮੌਜੂਦ ਨੇ सुमन ਤਸਵੀਰਾਂ ਦੇ ਨਾਲ ਨਾਲ ਇੱਕ ਚੀਜ਼ ਤੁਹਾਨੂੰ ਜਾਣਨੀ ਚਾਹਣਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚ ਰਹੇ ਨੇ ਪੀਐਮ ਸੀਐਮ ਪਤਾ ਨਹੀਂ ਰਾਮ ਭਗਵਾਨ ਦੀ ਨਗਰੀ ਅਯੁੱਧਿਆ ਦੇ ਵਿੱਚ ਮੌਜੂਦ ਆ ਤੇ ਅਯੁੱਧਿਆ ਦੇ ਰੰਗ ਤੁਹਾਨੂੰ ਲਗਾਤਾਰ ਸੰਝੇ ਕਰ ਰਹੇ ਇੱਕ ਤਸਵੀਰ ਦਿਖਾਉਣਾ ਹੈ ਮੇਰੇ ਨਾਲ ਸੀਨੀਅਰ ਜਰਨਲਿਸਟ 소ਮਨ ਜੈਟਲੀ ਮੌਜੂਦ ਨੇ ਸਮਨ ਤਸਵੀਰਾਂ ਦੇ ਨਾਲ ਨਾਲ ਇੱਕ ਚੀਜ਼ ਤੁਹਾਨੂੰ ਜਾਣੀ ਚਾਉਣਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚ ਰਹੇ ਨੇ ਪੀਐਮ ਸੀਐਮ ਪਤਾ ਨਹੀਂ ਕਿੱਡੇ ਵੱਡੇ ਵੱਡੇ ਪ੍ਰੋਟੋਕੋਲਸ ਨੇ ਸੰਗਤ ਦਾ ਡੈਕੋਰਮ ਦੇਖੋ ਕਿੰਨਾ ਹੈ ਸੰਗਤ ਦੇ ਨਾਲ ਸਖਤੀ ਪੁਲਿਸ ਦੀ ਕਿੰਨੀ ਹੈ ਇਹ ਬਹੁਤ ਵੱਡੀ 500 ਸਾਲ ਜੇ ਸੰਗਤ ਸਬਰ ਕਰ ਸਕਦੀ ਹੈ ਤਾਂ ਇੱਕ ਦਿਨ ਸਬਰ ਕਰਕੇ ਸਾਈਡ ਤੇ ਕਿਉਂ ਨਹੀਂ ਖੜ ਸਕਦੀ ਹਾਂ ਤੁਸੀਂ ਦੇਖੋ ਨਾ ਸਬਰ ਬਹੁਤ ਵੱਡਾ ਸੀ ਅੱਜ ਅਸੀਂ ਉਹ ਦੀਵਾਲੀ ਨਹੀਂ ਮਨਾਉਣੀ ਜਿਹੜੀ ਹਰ ਸਾਲ ਮਨਾਉਂਦੇ ਆ ਅੱਜ ਅਸੀਂ ਉਹ ਦੀਵਾਲੀ ਮਨਾਉਣੀ ਹੈ ਜਿਹੜੀ 500 ਸਾਲ ਚ ਇੱਕ ਵਾਰ ਮਨਾਈ ਜਾਣੀ ਹੈ ਇਹ ਦੀਵਾਲੀ ਪਹਿਲਾਂ ਨਹੀਂ ਕਦੇ ਮਨਾਈ ਦੀਵਾਲੀ ਹੀ ਹੈ ਪਰ ਇਹਦਾ ਰੂਪ ਹੋਰ ਹੋਵੇਗਾ ਔਰ ਸੰਗਤ ਦੇ ਵਿੱਚ ਉਤਸ਼ਾਹ ਦੇਖੋ ਸੰਗਤ ਦਾ ਸਬਰ ਦੇਖੋ ਤੁਸੀਂ ਪ੍ਰਧਾਨ ਮੰਤਰੀ ਦੀ ਇੱਕ ਝਲਕ ਦੇਖਣ ਦੇ ਲਈ ਆਪਣੇ प्रदेश ਦੇ ਮੁੱਖ ਮੰਤਰੀ ਆਪਣੀ ਸਟੇਟ ਦੇ ਮੁੱਖ ਮੰਤਰੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਨ ਦੇ ਲਈ ਫੁੱਲਾਂ ਨਾਲ ਉਹਨਾਂ ਦਾ ਸਵਾਗਤ ਕਰਨ ਦੇ ਲਈ ਕਿੰਨੇ ਡੈਕੋਰਮ ਦੇ ਨਾਲ ਆ ਵੀ ਸ਼ੇਕਾ ਤਸਵੀਰ ਦਿਖਾਓ ਜ਼ਰਾ ਸ਼ੇਕਾ ਕੀ ਆ ਤਸਵੀਰਾਂ ਸੋਹਣੀ ਤਸਵੀਰ ਹੈ ਆ ਦੇਖੋ ਬੜੇ ਹੀ ਡੈਕੋਰਮ ਦੇ ਨਾਲ ਇੱਥੇ ਕਿਸੇ ਮੁਲਾਜ਼ਮ ਨੂੰ ਕਹਿਣਾ ਨਹੀਂ ਪੈ ਰਿਹਾ ਕਿ ਅੱਗੇ ਨਾ ਆਓ ਪਿੱਛੇ ਖੜੇ ਹੋ ਜਾਓ ਲਾਈਨ ਬਣਾ ਕੇ ਆਪੇ ਖੜੇ ਹੋਏ ਨਰ ਨੂੰ ਪਤਾ ਹੈ ਕਿ ਅਸੀਂ ਸਵਾਗਤ ਕਿਵੇਂ ਕਰਨਾ ਹੈ ਸਹੀ ਕੀ ਹੈ ਔਰ ਗਲਤ ਕੀ ਹੈ ਇਹ ਤਸਵੀਰ ਦੇਖੋ ਕਿੰਨੀ ਖੂਬਸੂਰਤ ਹੈ ਅੱਖਾਂ ਚ ਢੀਕ ਹੈ ਮਨ ਚ ਖੁਸ਼ੀ ਹੈ ਔਰ ਸਵਾਗਤ ਕਰਨ ਦੇ ਲਈ ਬੇਤਾਬ ਖੜੇ ਹੋਏ ਤੁਮਨ ਵੱਡੀ ਗੱਲ ਆ ਕੇ ਤੁਸੀਂ ਕੀ ਇਹ ਦੀਵਾਲੀ 500 ਸਾਲ ਚ ਪਹਿਲੀ ਵਾਰ ਹੈ ਇਸ ਤਰ੍ਹਾਂ ਦੀ ਦੀਵਾਲੀ ਆਈ ਹੈ ਤਾਂ ਲੱਗਦਾ ਕਿ ਜਿਸ ਤਰ੍ਹਾਂ ਸੰਗਤ ਅਗਰ ਮੈਂ ਕਹਾਂ ਤਾਂ ਸੰਗਤ ਦਾ ਡਿਸਪਲਿਨ ਬਹੁਤ ਜ਼ਬਰਦਸਤ ਹੈ ਪੁਲਿਸ ਬਹੁਤ ਪੋਲਾਈਟ ਜਿਹੜਾ ਬਿਹੇਵ ਕਰ ਰਹੀ ਹੈ ਔਰ ਬਿਲਕੁਲ ਜੇ ਦੇਖਿਆ ਜਾਵੇ ਤਾਂ ਕਿਸੇ ਨਾਲ ਕਿਸੇ ਨਾਲ ਵੀ ਕੋਈ ਸਖਤੀ ਨਾ ਪੇ राम भगवान दी नगरी अयोध्या ਦੇ ਵਿੱਚ ਮੌਜੂਦ ਆ ਤੇ अयोध्या ਦੇ ਰੰਗ ਤੁਹਾਨੂੰ ਲਗਾਤਾਰ ਸੰਝ ਕਰ ਰਹੇ ਇੱਕ ਤਸਵੀਰ ਦਿਖਾਉਣਾ ਹੈ ਮੇ ਨਾਲ ਸੀਨੀਅਰ ਜਰਨਲਿਸਟ ਸੁਮਨ ਜੈਟਲੀ ਮੌਜੂਦ ਨੇ ਸੁਮਨ ਤਸਵੀਰਾਂ ਦੇ ਨਾਲ ਨਾਲ ਇੱਕ ਚੀਜ਼ ਤੁਹਾਨੂੰ ਜਾਣੀ ਚਾਉਣਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚ ਰਹੇ ਨੇ ਪੀਐਮ ਸੀਐਮ ਪਤਾ ਨਹੀਂ ਕਿੱਡੇ ਵੱਡੇ ਵੱਡੇ ਪ੍ਰੋਟੋਕੋਲਸ ਨੇ ਪ੍ਰਸੰਗਤ ਦਾ ਡੈਕਰਮ ਦੇਖੋ ਕਿੰਨਾ ਸੰਗਤ ਦੇ ਨਾਲ ਸਖਤੀ ਪੁਲਿਸ ਦੀ ਕਿੰਨੀ ਹੈ ਇਹ ਬਹੁਤ ਵੱਡੀ 500 ਸਾਲ ਜੇ ਸੰਗਤ ਸਬਰ ਕਰ ਸਕਦੀ ਹੈ ਤਾਂ ਇੱਕ ਦਿਨ ਸਬਰ ਕਰਕੇ 사이드 ਤੇ ਕਿਉਂ ਨਹੀਂ ਖੜ ਸਕਦੀ ਤੁਸੀਂ ਦੇਖੋ ਨਾ ਸਬਰ ਬਹੁਤ ਵੱਡਾ ਸੀ ਅੱਜ ਅਸੀਂ ਉਹ ਦੀਵਾਲੀ ਨਹੀਂ ਮਨਾਉਣੀ ਜਿਹੜੀ ਹਰ ਸਾਲ ਮਨਾਉਂਦੇ ਆ ਅੱਜ ਅਸੀਂ ਉਹ ਦੀਵਾਲੀ ਮਨਾਉਣੀ ਹੈ ਜਿਹੜੀ 500 ਸਾਲ ਚ ਇੱਕ ਵਾਰ ਮਨਾਈ ਜਾਣੀ ਹੈ ਇਹ ਦੀਵਾਲੀ ਪਹਿਲਾਂ ਨਹੀਂ ਕਦੇ ਮਨਾਈ ਦੀਵਾਲੀ ਹੀ ਹੈ ਪਰ ਇਹਦਾ ਰੂਪ ਹੋਰ ਹੋਵੇਗਾ ਔਰ ਸੰਗਤ ਦੇ ਵਿੱਚ ਉਤਸ਼ਾਹ ਦੇਖੋ ਸੰਗਤ ਦਾ ਸਬਰ ਦੇਖੋ ਤੁਸੀਂ ਪ੍ਰਧਾਨ ਮੰਤਰੀ ਵੀ ਇੱਕ ਝਲਕ ਦੇਖਣ ਦੇ ਲਈ ਆਪਣੇ ਪ੍ਰਦੇਸ਼ ਦੇ ਮੁੱਖ ਮੰਤਰੀ ਆਪਣੀ ਸਟੇਟ ਦੇ ਮੁੱਖ ਮੰਤਰੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਨ ਦੇ ਲਈ ਫੁੱਲਾਂ ਨਾਲ ਉਹਨਾਂ ਦਾ ਸਵਾਗਤ ਕਰਨ ਦੇ ਲਈ ਕਿੰਨੇ ਡੈਕੋਰਮ ਦੇ ਨਾਲ ਆ ਵਿਸ਼ੇ ਘਾਤ ਤਸਵੀਰ ਦਿਖਾਓ ਜਰਾ ਵਿਸ਼ੇ ਘਾਤ ਕੀ ਆ ਤਸਵੀਰਾਂ ਛੋਟੀ ਤਸਵੀਰ ਹੈ ਆ ਦੇਖੋ ਬੜੇ ਹੀ ਡੈਕੋਰਮ ਦੇ ਨਾਲ ਇੱਥੇ ਕਿਸੇ ਮੁਲਾਜ਼ਮ ਨੂੰ ਕਹਿਣਾ ਨਹੀਂ ਪੈ ਰਿਹਾ ਕਿ ਅੱਗੇ ਨਾ ਆਓ ਪਿੱਛੇ ਖੜੇ ਹੋ ਜਾਓ ਲਾਈਨ ਬਣਾ ਕੇ ਆਪੇ ਖੜੇ ਹੋਏ ਨੇ ਉਹਨਾਂ ਨੂੰ ਪਤਾ ਹੈ ਕਿ ਅਸੀਂ ਸਵਾਗਤ ਕਿਵੇਂ ਕਰਨਾ ਹੈ ਸਹੀ ਕੀ ਔਰ ਗਲਤ ਕੀ ਹੈ ਇਹ ਤਸਵੀਰ ਦੇਖੋ ਕਿੰਨੀ ਖੂਬਸੂਰਤ ਹੈ ਅੱਖਾਂ ਝੁਡੀਕ ਹੈ ਮਨ ਚ ਖੁਸ਼ੀ ਹੈ ਔਰ ਸਵਾਗਤ ਕਰਨ ਦੇ ਲਈ ਬੇਤਾਬ ਖੜੇ ਹੋਏ ਤੁਮਨ ਵੱਡੀ ਗੱਲ ਆਖੀ ਹੈ ਤੁਸੀਂ ਕਿ ਇਹ ਦੀਵਾਲੀ 500 ਸਾਲ ਚ ਪਹਿਲੀ ਵਾਰ ਹੈ ਇਸ ਤਰ੍ਹਾਂ ਦੀ ਦੀਵਾਲੀ ਆਈ ਹੈ ਤਾਂ ਲੱਗਦਾ ਕਿ ਜਿਸ ਤਰ੍ਹਾਂ ਸੰਗਤ ਅਗਰ ਮੈਂ ਕਹਾਂ ਤਾਂ ਸੰਗਤ ਦਾ ਡਿਸਪਲਿਨ ਬਹੁਤ ਜ਼ਬਰਦਸਤ ਹੈ ਪੁਲਿਸ ਬਹੁਤ ਪੋਲਾਈਟ ਜਿਹੜਾ ਬਿਹੇਵ ਕਰ ਰਹੀ ਔਰ ਬਿਲਕੁਲ ਜੇ ਦੇਖਿਆ ਜਾਵੇ ਤਾਂ ਕਿਸੇ ਨਾਲ ਕਿਸੇ ਨਾਲ ਵੀ ਕੋਈ ਸ਼ਕਤੀ ਨਾਲ ਪੇਸ਼ ਨਹੀਂ ਆ ਰਿਹਾ ਪ੍ਰਧਾਨ ਮੰਤਰੀ ਨਹੀਂ ਹੋ ਰਹੀ ਨਾ ਸ਼ਕਤੀ ਨਾਲ ਤਾਂ ਉਧਰ ਪੇਸ਼ ਆਓਗੇ ਜਦੋਂ ਡੈਕੋਰਮੈਂਟੇਨ ਨਹੀਂ ਕੀਤਾ ਜਾਏਗਾ ਕੋਈ ਹੁੱਲੜਬਾਜ਼ੀ ਕਰੇਗਾ ਕੋਈ ਇੱਥੋਂ ਆਹ ਜਿਹੜੀ ਕਤਾਰ ਲੱਗੀ ਹੋਈ ਹੈ ਜਿੱਥੇ ਲੋਕ ਖੜੇ ਨੇ ਇਹਨੂੰ ਪਾਰ ਕਰਕੇ ਇੱਧਰ ਉਧਰ ਹੋਣਗੇ ਇੱਥੇ ਉੱਧਰ ਹਲਚਲ ਹੋ ਰਹੀ ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕਰਨਾ ਹੈ ਉਹ ਵੀ ਪੂਰੇ ਡੈਕੋਰਮ ਦੇ ਵਿੱਚ ਜਿੱਥੇ ਮੁਲਾਜ਼ਮ کہہ ਰਹੇ ਨੇ ਉੱਥੇ ਖੜੇ ਹੋਏ ਨੇ ਜਿੱਥੋਂ ਕ੍ਰਾਸ ਕਰਨ ਦੇ ਲਈ ਕਿਹਾ ਜਾ ਰਿਹਾ ਉਸ ਤੋਂ ਕ੍ਰਾਸ ਕੀਤਾ ਜਾ ਰਿਹਾ ਔਰ ਇਹ ਦੇਖੋ ਆਵਾਜ਼ਾਂ ਯਕਾਰੇ ਬਹੁਤ ਬਹੁਤ ਫਰੈਂਡਲੀ ਬਿਹੇਵ ਕੀਤਾ ਜਾ ਸਕਦਾ ਕਿ ਬਹੁਤ ਫਰੈਂਡਲੀ ਬੇ ਪਿਆਰ ਨਾਲ ਬੜੇ ਹੀ ਪਿਆਰ ਨਾਲ ਬੜੇ ਹੀ ਸਲੀਕੇ ਦੇ ਨਾਲ ਬਿਹੇਵ ਕਰ ਰਹੇ ਨੇ ਔਰ ਕਮਾਲ ਦਾ ਨਜ਼ਾਰਾ ਹੈ ਇਹ ਤਸਵੀਰ ਬਹੁਤ ਕਮਾਲ ਦੀ ਹੈ ਇਤਿਹਾਸਕ ਹੈ ਇਹ ਤਸਵੀਰ ਤਾਂ ਬਿਲਕੁਲ ਅਭਿਸ਼ੇਕ ਉਹ ਤਸਵੀਰ ਦਿਖਾਓ ਤਾਂ ਦੇਖੋ ਇਹ ਵੀ ਵੀ ਆਈ ਪੀਜ਼ ਲਗਾਤਾਰ तमाम ਵੱਡੇ ਵੀ ਵੀ ਆਈ ਪੀਜ਼ ਆ ਦੇਖੋ ਪਰ ਜਿੱਥੇ ਤੱਕ ਦੇਖਿਆ ਜਾਵੇ ਤਾਂ ਬਹੁਤ ਖੂਬਸੂਰਤ ਤਸਵੀਰ ਹੈ ਦੇਖੋ ਸੁਮਨ ਅ ਇੰਨੇ ਵੱਡੇ ਵੱਡੇ ਲੋਕ ਇੱਥੋਂ ਨਿਕਲ ਰਹੇ ਨੇ ਗੈਸ ਨਿਕਲ ਰਹੇ ਨੇ ਸਿਰਫ ਹੱਥ ਲਾ ਕੇ ਔਰ ਹੱਥ ਜੋੜ ਕੇ دارے ਆਉਣਾ دا اونਾਂ ਦੀਆਂ ਗੱਡੀਆਂ ਇਧਰੋਂ ਗੁਜ਼ਰ ਰਹੀਆਂ ਨੇ ਔਰ ਸਿਰਫ ਜੈ ਸ਼੍ਰੀ ਨਾਮ ਔਰ ਹੱਥ ਜੋੜੇ ਜਾ ਰਹੇ ਨੇ। ਕੀ ਕਮਾਲ ਦੀ ਹੈ ਸ਼ਰਧਾ ਭਾਵਨਾ। ਕੀ ਕਮਾਲ ਦਾ ਹੈ ਫ੍ਰੇਮ। ਬਿਲਕੁਲ ਹਰ ਇੱਕ ਵਿਅਕਤੀ ਜਿਹੜਾ ਉਹ ਇਸ ਵੇਲੇ ਬੇਹੱਦ ਭਾਵੁਕ ਤੇ ਖੁਸ਼ ਮਹਿਸੂਸ ਕਰ ਰਿਹਾ ਕਿਉਂਕਿ ਤਸਵੀਰ ਦੇਖੋ ਤੁਸੀਂ। ਇਸੇ ਰਸਤੇ ਤੋਂ ਆਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਝ ਹੀ ਪਲ ਦੇ ਬਾਅਦ ਇੱਥੋਂ ਨਿਕਲਣਗੇ। ਤਾਂ ਮੈਂ ਇੱਕ ਚੀਜ਼ ਬਹੁਤ ਅੱਛੀ ਦੇਖ ਰਿਹਾ ਕਿ ਪੁਲਿਸ ਦਾ ਬਿਹੇਵੀਅਰ ਬੇਹੱਦ ਫ੍ਰੈਂਡਲੀ ਹੈ। ਤਾਂ ਦੇਖੋ ਹਜ਼ਾਰਾਂ ਲੱਖਾਂ ਦੀ ਤعداد ਦੇ ਵਿੱਚ ਸੰਗਤ ਇਸ ਵੇਲੇ ਅਯੁੱਧਿਆ ਧਾਮ ਦੇ ਵਿੱਚ ਮੌਜੂਦ ਹੈ ਤਾਂ ਦੇਖੋ ਤਾਂ ਬੋਤ ਵਾਜਬ ਤੇ ਵਧੀਆ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਇਸ ਵੇਲੇ ਟ੍ਰੀਟ ਕੀਤਾ ਜਾ ਰਿਹਾ ਹੈ ਵੀ ਵੀ ਆਈ ਪੀ ਰੋਡ ਹੈ ਤਾਂ ਇਸੀ ਰੋਡ ਤੋਂ ਸੁਮਨ ਪ੍ਰਧਾਨ ਮੰਤਰੀ ਮੁੱਖ ਮੰਤਰੀ ਤੇ तमाम ਵੀ ਵੀ ਪੀ ਆ ਰਹੇ ਨੇ ਬਿਲਕੁਲ ਇਹੀ ਰੋਡ ਹੈ ਔਰ ਹਾਲੇ ਤੱਕ ਜੋ ਤਸਵੀਰ ਅਸੀਂ ਦੇਖੀਏ ਕੁਝ ਗਟੀਆਂ ਗੁਜ਼ਰ ਵੀ ਚੁੱਕੀਆਂ ਨੇ ਤਾਂ ਹੀ ਲੋਕ ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਦਾ ਸਵਾਗਤ ਕਰ ਰਹੇ ਨੇ ਤੇ ਉਹਨਾਂ ਦਾ ਧੰਨਵਾਦ ਕਰ ਰਹੇ ਨੇ ਇਹ ਹੀ ਬਿਲਕੁਲ ਇਹ ਰੋਡ ਹੈ ਇਹ ਰੋਡ ਜਦੋਂ ਆਪਾਂ ਸਿੱਧੀ ਜਾਵਾਂਗੇ ਤਾਂ 1.5 ਕਿਲੋਮੀਟਰ ਬਾਅਦ ਹਨੂਮਾਨ ਕੜੀ ਨੂੰ ਜਾਂਦੀ ਹੈ ਔਰ ਉੱਥੇ ਜਦੋਂ ਆਪਾਂ ਸੱਜੇ ਹੋ ਜਾਾਂਗੇ ਤਾਂ ਉਹ ਰਾ ਜਿਹੜਾ ਰਾਮ ਦਰਬਾਰ ਨੂੰ ਜਾਂਦਾ ਤਾਂ ਇਸੇ ਕਰਕੇ ਬਿਲਕੁਲ ਸਹੀ ਤੁਸੀਂ ਦੱਸਿਆ ਕਿ ਠੀਕ ਉਹੀ ਇਹ ਰੋਡ ਹੈ ਜਿੱਥੋਂ ਤਮਾਮ ਡੈਲੀਗੇਟਸ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਇੱਥੋਂ ਗੁਜ਼ਰਨੇ ਇਸੇ ਕਰਕੇ ਤਾਂ ਲੋਕ ਖੜੇ ਨੇ ਨਾ ਇੱਥੇ ਤੁਸੀਂ ਦੇਖੋ ਹੱਥਾਂ 'ਚ ਝੰਡੇ ਮੱਥੇ 'ਤੇ ਟਿੱਕਾ ਗਲ ਤੇ ਰਾਮ ਨਾਮ ਦੇ ਵਰਨੇ ਆ ਦੇਖੋ ਇੱਕ ਜੋ ਗੱਡੀਆਂ ਗੁਜ਼ਰ ਰਹੀਆਂ ਨੇ ਤੁਸੀਂ ਮੈਂ ਇੱਕ ਚੀਜ਼ ਸਾਂਝੀ ਕਰਉ ਹਾਲਾਂਕਿ ਆਫ ਦਾ ਰਿਕਾਰਡ ਇਹ ਗੱਲ ਹੈ ਇੱਕ ਪਰਿਵਾਰ ਪ੍ਰਧਾਨ ਮੰਤਰੀ ਦੀ ਇੱਕ ਚਲਕਦੇ ਰਹੀ ਬਾਥਰੂਮ 'ਚ ਰਾਤ گزارਦੰਤ ਬਿਲਕੁਲ ਇਹ ਆਫ ਦਾ ਰਿਕਾਰਡ ਗੱਲ ਸੀ ਠੀਕ ਹੈ ਤੁਸੀਂ ਜਨਤਕ ਕਰ ਦਿੱਤੀ ਤਾਂ ਦੱਸ ਦਿੰਦੇ ਆ ਇੱਕ ਪਰਿਵਾਰ ਜੋ ਕਹਿ ਰਿਹਾ ਕਿ ਅਸੀਂ ਕਈ ਘੰਟਿਆਂ ਤੋਂ ਬੈਠੇ ਆ ਸਾਨੂੰ ਰਹਿਣ ਦੀ ਇੱਥੇ ਥਾਂ ਨਹੀਂ ਮਿਲੀ ਤੇ ਅਸੀਂ ਜਿੱਥੇ ਥਾਂ ਮਿਲੀ ਉਹ ਨਾਲਣ ਲਈ ਥਾਂ ਸੀ ਉੱਥੇ ਨਲਕਾ ਲੱਗਾ ਹੋਇਆ ਸੀ ਛੋਟਾ ਜਿਹਾ ਇੱਕ ਛੋਟਾ ਜਿਹਾ ਕਮਰਾ ਜਿਹਾ ਸੀਗਾ ਇੱਕ ਨਲਕਾ ਹੀ ਲੱਗਾ ਹੋਇਆ ਸਿਰਫ ਉੱਥੇ ਉਹ ਸਾਈਡ ਤੇ ਥੋੜਾ ਜਿਹਾ ਸਮਾਨ ਪਿਆ ਹੋਇਆ ਔਰ ਉਹ ਪਰਿਵਾਰ ਨੇ ਉੱਥੇ ਹੀ ਫੱਟਾ ਡਾ ਕੇ ਚਾਰ ਜਣੇ ਉੱਥੇ ਬੈਠੇ ਹੋਏ ਨੇ ਔਰ ਕਹਿੰਦੇ ਕੀ ਅਸੀਂ ਸਿਰਫ ਇੱਕ ਝਲਕ ਪ੍ਰਧਾਨ ਮੰਤਰੀ ਸਾਊਥ ਤੋਂ ਆਇਆ ਹੋ ਪਰਿਵਾਰ ਤੁਸੀਂ ਪਿਆਰ ਦੇਖੋ ਲੋਕਾਂ ਦੇ ਮੋਦੀ ਦੀ ਦੀਵਾਨਗੀ ਲੋਕਾਂ ਦੇ ਸਿਰ ਚੜ ਕੇ ਬੋਲ ਰਹੀ ਆ ਤਾਂ ਬੇਹੱਦ ਖੂਬਸੂਰਤ ਤਸਵੀਰਾਂ ਸ਼੍ਰੀ ਅਯੋਧਿਆ ਤੋਂ ਲਗਾਤਾਰ ਸਾਂਝੀਆਂ ਕਰ ਰਹੇ ਆ ਐਕਸਕਲੂਸਿਵ ਤਸਵੀਰਾਂ ਨੇ ਇਹ ਤਾਂ 500 ਸਾਲ ਚ ਪਹਿਲੀ ਵਾਰ ਇਹ ਮੌਕਾ ਆਇਆ ਹੈ ਤਸਵੀਰ ਆਈ ਹੈ ਤਬ ਬੇहद ਖਾਸ ਤਸਵੀਰਾਂ ਨੇ ਜੋ ਲੋਕ ਇਸ ਵੇਲੇ ਆਪਣੇ ਘਰਾਂ ਦੇ ਵਿੱਚ ਬੈਠੇ ਇਸ ਇਤਿਹਾਸਿਕ ਪਲ ਦਾ ਗਵਾਹ ਬਣ ਰਹੇ ਨੇ ਉਹ ਵੀ ਬੇहद ਖਾਸ ਨੇ ਤਾਂ ਲਗਾਤਾਰ ਤੁਹਾਨੂੰ ਪਲ-ਪਲ ਦੀ ਅਪਡੇਟ ਅੱਡੇ ਦੀ ਪੋਸਟ ਤੇ ਲਗਾਤਾਰ ਤੋਂ ਨਾ ਸਾਂਝੀ ਕਰ ਰਹੇ ਆ ਤਾਂ ਦੇਖੋ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਜੇ ਗੱਲ ਕੀਤੀ ਜਾਵੇ ਲਗਾਤਾਰ तमाम वीवीआईपीज ਦਾ ਪਹੁੰਚਣ ਦਾ سلسلہ جاری ਹੈ ਥੋੜੀ ਦੇਰ ਦੇ ਵਿੱਚ ਜਿਸ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸੇ ਰਸਤੇ ਤੇ ਰਾਮ ਜਨਮ ਭੂਮੀ ਵੱਲ ਜਾਣਗੇ ਤਾਂ ਬੇहद ਟਾਈਟ ਸਿਕਿਉਰਟੀ ਹੈ ਪਰ ਸਭ ਤੋਂ ਵੱਡੀ ਗੱਲ ਹੈ ਸੁਮਨ ਲਾਸਟ ਕਮੈਂਟ ਕੀ ਹੈ ਇਹ ਨਜ਼ਾਰਾ ਇਤਿਹਾਸਕ ਹੈ ਅੱਜ ਦਾ ਦਿਨ ਇਤਿਹਾਸਕ ਹੈ ਅੱਜ ਦੀ ਤਾਰੀਖ ਇਤਿਹਾਸਕ ਹੈ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਕਿ ਜਦੋਂ 500 ਸਾਲਾਂ ਦਾ ਇੰਤਜ਼ਾਰ ਖਤਮ ਹੋਇਆ ਸੀ ਤਾਂ ਤਸਵੀਰ ਕੀ ਬਣੀ ਸੀ ਤਾਂ ਨਜ਼ਾਰਾ ਕੀ ਬਣਿਆ ਸੀ ਬਹੁਤ ਮਿਹਰਬਾਨੀ ਤੁਹਾਡੰਦੇ ਲਈ ਬਿਲਕੁਲ ਬਹੁਤ ਥੋੜੇ ਤੇ ਵੱਡੇ ਸ਼ਬਦ ਕਹੇ ਜਾ ਸਕਦੇ ਆ ਕਹਿੰਦੇ ਜਦੋਂ ਇਸ ਇਸ ਇਤਿਹਾਸ ਦੇ ਪੱਲੇ ਫੋਰੋਲੇ ਜਾਣਗੇ ਉਹ ਇਹ ਚੀਜ਼ਾਂ ਤੁਹਾਡੇ ਸਾਹਮਣੇ ਨਿਕਲ ਕਿਉਂਣਗੀਆਂ ਜਦੋਂ 500 ਸਾਲ ਦਾ ਸੋਕਾ ਖਤਮ ਹੋਊਗਾ ਤਾਂ ਉਹ ਇਹ ਤਸਵੀਰਾਂ ਸਾਹਮਣੇ ਨਿਕਲ ਕੇ ਆਉਣਗੀਆਂ ਉਹ ਲੋਕ ਜਦੋਂ ਇਹ ਚੀਜ਼ ਉਤਾਰਿਕ ਤੇ ਗਵਾਹ ਦੇਖਣਗੇ ਤਾਂ ਆਪਣੇ ਆਪ ਵਿੱਚ ਬਿਹਤ ਗੌਰਵ ਮਹਿਸੂਸ ਕਰਨਗੇ ਇਹ ਵੱਡੇ ਪਲ ਹੋਣਗੇ ਕਿਉਂਕਿ ਇਸ ਪਲ ਦਾ ਗਵਾਹ ਬਣਨ ਦੇ ਲਈ ਹਜ਼ਾਰਾਂ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ ਭਗਵਾਨ ਰਾਮ ਅਯੁੱਧਿਆ ਪਹੁੰਚ ਚੁੱਕੇ ਨੇ ਤੇ ਕੁਝ ਪਲਾਂ ਦੇ ਵਿੱਚ ਉਹ ਇੰਤਜ਼ਾਰ ਖਤਮ ਹੋਊਗਾ ਜਦੋਂ ਭਗਵਾਨ ਰਾਮ ਆਪਣੇ ਮਹਿਲਾਂ ਚ ਪ੍ਰਵੇਸ਼ ਕਰਨਗੇ ਮੇਰੇ ਨਾਲ ਕੈਮਰਾਮੈਨ ਅਭਿਸ਼ੇਕ ਤੇ ਸੁਮਨ ਜੇਤਲੀ ਨਾਲ ਗगन ਸ਼ੁਕਲਾ ਡੇਲੀ ਪੋਸਟ ਪੰਜਾਬੀ ਆਯੁੱਧਿਆ ਰਾਮ ਭਗਵਾਨ ਦੀ ਨਗਰੀ ਆਯੁੱਧਿਆ ਦੇ ਵਿੱਚ ਮੌਜੂਦ ਆ ਤੇ ਆਯੁੱਧਿਆ ਦੇ ਰੰਗ ਤੁਹਾਨੂੰ ਲਗਾਤਾਰ ਸਾਂਝੇ ਕਰ ਰਹੇ ਹਾਂ ਇੱਕ ਤਸਵੀਰ ਦਿਖਾਉਣਾ ਹੈ ਮੇਰੇ ਨਾਲ ਸੀਨੀਅਰ ਜਰਨਲਿਸਟ ਸੁਮਨ ਜੈਤਲੀ ਮੌਜੂਦ ਨੇ ਸੁਮਨ ਤਸਵੀਰਾਂ ਦੇ ਨਾਲ ਨਾਲ ਇੱਕ ਚੀਜ਼ ਤੁਹਾਨੂੰ ਜਾਨਣੀ ਚਾਹਣਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚ ਰਹੇ ਨੇ ਪੀਐਮ ਸੀਐਮ ਪਤਾ ਨਹੀਂ ਕਿੱਡੇ ਵੱਡੇ ਵੱਡੇ ਪ੍ਰੋਟੋਕੋਲਸ ਨੇ ਪ੍ਰਸੰਗਤ ਦਾ ਡੈਕਰਮ ਦੇਖੋ ਕਿੰਨਾ ਹੈ ਸੰਗਤ ਦੇ ਨਾਲ ਸਖਤੀ ਪੁਲਿਸ ਦੀ ਕਿੰਨੀ ਹੈ ਇਹ ਬਹੁਤ ਵੱਡੀ 500 ਸਾਲ ਜੇ ਸੰਗਤ ਸਬਰ ਕਰ ਸਕਦੀ ਹੈ ਤਾਂ ਇੱਕ ਦਿਨ ਸਬਰ ਕਰਕੇ ਸਾਈਡ ਤੇ ਕਿਉਂ ਨਹੀਂ ਖੜ ਸਕਦੀ ਹਾਂ ਤੁਸੀਂ ਦੇਖੋ ਨਾ ਸਬਰ ਬਹੁਤ ਵੱਡਾ ਸੀ ਅੱਜ ਅਸੀਂ ਉਹ ਦੀਵਾਲੀ ਨਹੀਂ ਮਨਾਉਣੀ ਜਿਹੜੀ ਹਰ ਸਾਲ ਮਨਾਉਂਦੇ ਆ ਅੱਜ ਅਸੀਂ ਉਹ ਦੀਵਾਲੀ ਮਨਾਉਣੀ ਹੈ ਜਿਹੜੀ 500 ਸਾਲ ਚ ਇੱਕ ਵਾਰ ਮਨਾਈ ਜਾਣੀ ਹੈ ਇਹ ਦੀਵਾਲੀ ਪਹਿਲਾਂ ਨਹੀਂ ਕਦੇ ਮਨਾਈ ਦੀਵਾਲੀ ਹੀ ਹੈ ਪਰ ਇਹਦਾ ਰੂਪ ਹੋਰ ਹੋਵੇਗਾ ਔਰ ਸੰਗਤ ਦੇ ਵਿੱਚ ਉਤਸ਼ਾਹ ਦੇਖੋ ਸੰਗਤ ਦਾ ਸਬਰ ਦੇਖੋ ਤੁਸੀਂ ਪ੍ਰਧਾਨ ਮੰਤਰੀ ਵੀ ਇੱਕ ਝਲਕ ਦੇਖਣ ਦੇ ਲਈ ਆਪਣੇ प्रदेश ਦੇ ਮੁੱਖ ਮੰਤਰੀ ਆਪਣੀ ਸਟੇਟ ਦੇ ਮੁੱਖ ਮੰਤਰੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਨ ਦੇ ਲਈ ਫੁੱਲਾਂ ਨਾਲ ਉਹਨਾਂ ਦਾ ਸਵਾਗਤ ਕਰਨ ਦੇ ਲਈ ਕਿੰਨੇ ਡੈਕੋਰਮ ਦੇ ਨਾਲ ਹੈ ਸ਼ੇਕਾ ਤਸਵੀਰ ਦਿਖਾਓ ਜਰਾ ਸ਼ੇਕਾ ਅੱਗੇ ਆਓ ਤਸਵੀਰਾਂ ਥੋੜੀ ਤਸਵੀਰ ਹੈ ਆ ਦੇਖੋ ਬੜੇ ਹੀ ਡੈਕੋਰਮ ਦੇ ਨਾਲ ਇੱਥੇ ਕਿਸੇ ਮੁਲਾਜ਼ਮ ਨੂੰ ਕਹਿਣਾ ਨਹੀਂ ਪੈ ਰਿਹਾ ਕਿ ਅੱਗੇ ਨਾ ਆਓ ਪਿੱਛੇ ਖੜੇ ਹੋ ਜਾਓ ਲਾਈਨ ਬਣਾ ਕੇ ਆਪੇ ਖੜੇ ਹੋਏ ਨਾ ਰੋਣ ਨੂੰ ਪਤਾ ਹੈ ਕੀ ਅਸੀਂ ਸਵਾਗਤ ਕਿਵੇਂ ਕਰਨਾ ਹੈ ਸਹੀ ਕੀਆ ਔਰ ਗਲਤ ਕੀਆ ਇਹ ਤਸਵੀਰ ਦੇਖੋ ਕਿੰਨੀ ਖੂਬਸੂਰਤ ਹੈ ਅੱਖਾਂ ਚ ਢੀਕ ਹੈ ਮਨ ਚ ਖੁਸ਼ੀ ਹੈ ਔਰ ਸਵਾਗਤ ਕਰਨ ਦੇ ਲਈ ਬੇਤਾਬ ਖੜੇ ਹੋਏ ਤੁਮਹਾਨੂੰ ਵੱਡੀ ਗੱਲ ਆ ਕਿ ਤੁਸੀਂ ਕੀ ਇਹ ਦੀਵਾਲੀ 500 ਸਾਲ ਚ ਪਹਿਲੀ ਵਾਰ ਹੈ ਇਸ ਤਰ੍ਹਾਂ ਦੀ ਦੀਵਾਲੀ ਆਈ ਹੈ ਤਾਂ ਲੱਗਦਾ ਕਿ ਜਿਸ ਤਰ੍ਹਾਂ ਸੰਗਤ ਅਗਰ ਮੈਂ ਕਹਾ ਤਾਂ ਸੰਗਤ ਦਾ ਡਿਸਪੀਲਨ ਬਹੁਤ ਜ਼ਬਰਦਸਤ ਹੈ ਪੁਲਿਸ ਬਹੁਤ ਪੋਲਾਈਟ ਜਿਹੜਾ ਬਿਹੇਵ ਕਰ ਰਹੀ ਔਰ ਬਿਲਕੁਲ ਜੇ ਦੇਖਿਆ ਜਾਵੇ ਤਾਂ ਕਿਸੇ ਨਾਲ ਕਿਸੇ ਨਾਲ ਵੀ ਕੋਈ ਸ਼ਕਤੀ ਨਾ ਪੇਸ਼ ਨਹੀਂ ਆ ਰਿਹਾ ਪ੍ਰਧਾਨ ਮੰਤਰੀ ਨਹੀਂ ਹੋ ਰਹੀ ਨਾ ਸ਼ਕਤੀ ਨਾਲ ਤਾਂ ਮੇਸ਼ਾਉਂਗੇ ਜਦੋਂ ਡੈਕੋਰਾ ਮੇਨਟੇਨ ਨਹੀਂ ਕੀਤਾ ਜਾਏਗਾ ਕੋਈ ਹੁੱਲੜਬਾਜ਼ੀ ਕਰੇਗਾ ਕੋਈ ਇਥੋਂ ਆ ਜਿਹੜੀ ਕਤਾਰ ਲੱਗੀ ਹੋਈ ਹੈ ਜਿੱਥੇ ਲੋਕ ਖੜੇ ਨੇ ਇਹਨੂੰ ਪਾਰ ਕਰਕੇ ਇੱਧਰ ਉੱਧਰ ਹੋਣਗੇ ਸਿਰਫ ਮੀਡੀਆ ਕਰਮੀਆਂ ਜ਼ਿਆਦਾ ਉੱਧਰ ਉੱਧਰ ਹਲਚਲ ਹੋ ਰਹੀ ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕਰਨਾ ਉਹ ਵੀ ਪੂਰੇ ਡੈਕੋਰਮ ਦੇ ਵਿੱਚ ਜਿੱਥੇ ਮੁਲਾਜ਼ਮ کہہ ਰਹੇ ਨੇ ਉੱਥੇ ਖੜੇ ਹੋਏ ਨੇ ਜਿੱਥੋਂ ਕ੍ਰਾਸ ਕਰਨ ਦੇ ਲਈ ਕਿਹਾ ਜਾ ਰਿਹਾ ਉੱਥੋਂ ਕ੍ਰਾਸ ਕੀਤਾ ਜਾ ਰਿਹਾ ਔਰ ਇਹ ਦੇਖੋ ਆਵਾਜ਼ਾਂ ਕੀ ਕਰੇ

ਇੰਨੇ ਵੱਡੇ ਵੱਡੇ ਲੋਕ ਇੱਥੋਂ ਨਿਕਲ ਰਹੇ ਨੇ ਗੈਸ ਨਿਕਲ ਰਹੇ ਨੇ ਸਿਰਫ ਹੱਥ ਲਾ ਕੇ ਔਰ ਹੱਥ ਜੋੜ ਕੇ ਧੰਨਵਾਦ ਕੀਤਾ ਜਾ ਰਿਹਾ ਉਹਨਾਂ ਦਾ ਉਹਨਾਂ ਦੀਆਂ ਗੱਡੀਆਂ ਇਧਰੋਂ ਗੁਜ਼ਰ ਰਹੀਆਂ ਨੇ ਔਰ ਸਿਰਫ ਜੈ ਸ਼੍ਰੀ ਰਾਮ ਔਰ ਹੱਥ ਜੋੜੇ ਜਾ ਰਹੇ ਨੇ ਕਿਆ ਕਮਾਲ ਦੀ ਏ ਸ਼ਰਧਾ ਭਾਵਨਾ ਕਿਆ ਕਮਾਲ ਦਾਏ ਪ੍ਰੇਮ ਬਿਲਕੁਲ ਹਰ ਇੱਕ ਵਿਅਕਤੀ ਜਿਹੜਾ ਉਹ ਇਸ ਵੇਲੇ ਬੇਹੱਦ ਭਾਵੁਕ ਤੇ ਖੁਸ਼ ਮਹਿਸੂਸ ਕਰ ਰਿਹਾ ਕਿਉਂਕਿ ਤਸਵੀਰ ਦੇਖੋ ਤੁਸੀਂ ਇਸੇ ਰਸਤੇ ਤੋਂ ਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਝ ਹੀ ਪਲ ਦੇ ਬਾਅਦ ਇੱਥੋਂ ਨਿਕਲਣਗੇ ਤਾਂ ਮੈਂ ਇੱਕ ਚੀਜ਼ ਬਹੁਤ ਅੱਛੀ ਦੇਖ ਰਿਹਾ ਕਿ ਪੁਲਿਸ ਦਾ ਬਿਹੇਵੀਅਰ ਬੇਹਦ ਫ੍ਰੈਂਡਲੀ ਹੈ ਤਾਂ ਦੇਖੋ ਹਜ਼ਾਰਾਂ ਲੱਖਾਂ ਦੀ ਤਦਾਦ ਦੇ ਵਿੱਚ ਸੰਗਤ ਇਸ ਵੇਲੇ ਅਯੁੱਧਿਆ ਧਾਮ ਦੇ ਵਿੱਚ ਮੌਜੂਦ ਹੈ ਤਾਂ ਦੇਖੋ ਤਾਂ ਬਹੁਤ ਵਾਜਬ ਤੇ ਵਧੀਆ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਇਸ ਵੇਲੇ ਟ੍ਰੀਟ ਕੀਤਾ ਜਾ ਰਿਹਾ ਹੈ ਵੀਵੀਆਈਪੀ ਰੋਡ ਹੈ ਤਾਂ ਇਸੀ ਰੋਡ ਤੋਂ ਸੁੰਮਨ ਪ੍ਰਧਾਨ ਮੰਤਰੀ ਮੁੱਖ ਮੰਤਰੀ ਤੇ तमाम ਵੀਵੀਪੀ ਆਇਆ ਰਹੇ ਨੇ ਬਿਲਕੁਲ ਇਹੀ ਉਹ ਰੋਡ ਹੈ ਹਾਲੇ ਤੱਕ ਜੋ ਤਸਵੀਰ ਅਸੀਂ ਦੇਖੀਏ ਕੁਝ ਗੱਟੀਆਂ ਗੁਜ਼ਰ ਵੀ ਚੁੱਕੀਆਂ ਨੇ ਤਾਂ ਹੀ ਲੋਕ ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਦਾ ਸਵਾਗਤ ਕਰ ਰਹੇ ਨੇ ਉਹਨਾਂ ਦਾ ਧੰਨਵਾਦ ਕਰ ਰਹੇ ਨੇ ਇਹ ਹੀ ਬਿਲਕੁਲ ਇਹ ਰੋਡ ਹੈ ਇਹ ਰੋਡ ਜਦੋਂ ਆਪਾਂ ਸਿੱਧੀ ਜਾਵਾਂਗੇ ਤਾਂ 1.5 ਕਿਲੋਮੀਟਰ ਬਾਅਦ ਹਨੂਮਾਨ ਗੜੀ ਨੂੰ ਜਾਂਦੀ ਹੈ ਔਰ ਉੱਥੇ ਜਦੋਂ ਆਪਾਂ ਸੱਜੇ ਹੋ ਜਾਾਂਗੇ ਤਾਂ ਉਹ ਰਾਹ ਜਿਹੜਾ ਰਾਮ ਦਰਬਾਰ ਨੂੰ ਜਾਂਦਾ ਹੈ ਤਾਂ ਇਸੇ ਕਰਕੇ ਬਿਲਕੁਲ ਸਹੀ ਤੁਸੀਂ ਦੱਸਿਆ ਕਿ ਠੀਕ ਉਹੀ ਇਹ ਰੋਡ ਹੈ ਜਿੱਥੋਂ ਤਮਾਮ ਡੈਲੀਗੇਟਸ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਇੱਥੋਂ ਗੁਜ਼ਰਨੇ ਇਸੇ ਕਰਕੇ ਤਾਂ ਲੋਕ ਖੜੇ ਨੇ ਨਾ ਇੱਥੇ ਤੁਸੀਂ ਦੇਖੋ ਹੱਥਾਂ 'ਚ ਝੰਡੇ ਮੱਥੇ 'ਤੇ ਟਿੱਕਾ ਗਲ 'ਚ ਰਾਮ ਨਾਮ ਦੇ ਪਰਨੇ ਆਹ ਦੇਖੋ ਇਹ ਜੋ ਗੱਡੀਆਂ ਗੁਜ਼ਰ ਰਹੀਆਂ ਨੇ ਤੁਸੀਂ ਮੈਂ ਇੱਕ ਚੀਜ਼ ਸਾਂਝੀ ਕਰਉ ਹਾਲਾਂਕਿ ਆਫ ਦਾ ਰਿਕਾਰਡ ਇਹ ਗੱਲ ਹੈ ਇੱਕ ਪਰਿਵਾਰ ਪ੍ਰਧਾਨ ਮੰਤਰੀ ਦੀ ਇੱਕ ਚਲਕਦੇ ਰਹੀ ਬਾਥਰੂਮ 'ਚ ਰਾਤ ਗੁਜ਼ਾਰਦੰਤ ਬਿਲਕੁਲ ਇਹ ਆਫ ਦਾ ਰਿਕਾਰਡ ਗੱਲ ਸੀ ਠੀਕ ਹੈ ਤੁਸੀਂ ਜਨਤਕ ਕਰ ਦਿੱਤੀ ਤਾਂ ਦੱਸ ਦਿੰਨੇ ਆ ਇੱਕ ਪਰਿਵਾਰ ਜੋ ਕਹਿ ਰਿਹਾ ਕਿ ਅਸੀਂ ਕਈ ਘੰਟਿਆਂ ਤੋਂ ਬੈਠੇ ਆ ਸਾਨੂੰ ਰਹਿਣ ਦੀ ਇੱਥੇ ਥਾਂ ਨਹੀਂ ਮਿਲੀ ਤੇ ਅਸੀਂ ਜਿੱਥੇ ਥਾਂ ਮਿਲੀ ਉਹ ਣਾਣ ਵਾਲੀ ਥਾਂ ਸੀ ਉਥੇ ਨਲਕਾ ਲੱਗਾ ਹੋਇਆ ਸੀ ਛੋਟਾ ਜਿਹਾ ਇੱਕ ਛੋਟਾ ਜਿਹਾ ਕਮਰਾ ਜਿਹਾ ਸੀਗਾ ਇੱਕ ਨਲਕਾ ਹੀ ਲੱਗਾ ਹੋਇਆ ਸਿਰਫ ਉਥੇ ਉਹ ਸਾਈਡ ਤੇ ਥੋੜਾ ਜਿਹਾ ਸਮਾਨ ਪਿਆ ਹੋਇਆ ਔਰ ਉਹ ਪਰਿਵਾਰ ਨੇ ਉੱਥੇ ਹੀ ਫੱਟਾ ਡਾ ਕੇ ਚਾਰ ਜਣੇ ਉੱਥੇ ਬੈਠੇ ਹੋਏ ਨੇ ਔਰ ਕਹਿੰਦੇ ਕੀ ਅਸੀਂ ਸਿਰਫ ਇੱਕ ਝਲਕ ਪ੍ਰਧਾਨ ਮੰਤਰੀ ਸਾਊਥ ਤੋਂ ਆਇਆ ਹੋ ਪਰਿਵਾਰ ਤੁਸੀਂ ਪਿਆਰ ਦੇਖੋ ਲੋਕਾਂ ਦੇ ਦੀ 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 ਵੰਗੀ ਲੋਕਾਂ ਦੇ ਸਿਰ ਚੜ ਕੇ ਬੋਲ ਰਹੀ ਆ ਤਾਂ ਬੇਹੱਦ ਖੂਬਸੂਰਤ ਤਸਵੀਰਾਂ ਸ਼੍ਰੀ ਅਯੁੱਧਿਆ ਘਰ ਤੋਂ ਲਗਾਤਾਰ ਸਾਂਝੀਆਂ ਕਰ ਰਹੇ ਆ ਸਲੂਜ਼ਬ ਤਸਵੀਰਾਂ ਨੇ 500 ਸਾਲ ਚ ਪਹਿਲੀ ਵਾਰ ਇਹ ਮੌਕਾ ਆਇਆ ਹੈ ਤਸਵੀਰ ਆਈ ਹੈ ਤਾਂ ਬੇਹਦ ਖਾਸ ਤਸਵੀਰਾਂ ਨੇ ਜੋ ਲੋਕ ਇਸ ਵੇਲੇ ਆਪਣੇ ਘਰਾਂ ਦੇ ਵਿੱਚ ਬੈਠੇ ਇਸ ਇਤਿਹਾਸਿਕ ਪਲ ਦਾ ਗਵਾਹ ਬਣ ਰਹੇ ਨੇ ਉਹ ਵੀ ਬੇਹਦ ਖਾਸ ਨੇ ਤਾਂ ਲਗਾਤਾਰ ਤੁਹਾਨੂੰ ਪਲ-ਪਲ ਦੀ ਅਪਡੇਟ ਡੇਲੀ ਪੋਸਟ ਸੇ ਲਗਾਤਾਰ ਤੋਂ ਨਾ ਸੰਜੀ ਕਰ ਰਹੇ ਆ ਦੇਖੋ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ तमाम ਵੀਆਈਪੀਜ਼ ਦਾ ਪਹੁੰਚਣ ਦਾ ਸਿਲਸਲਾ ਜਾਰੀ ਹੈ ਥੋੜੀ ਦੇਰ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸੇ ਰਸਤੇ ਤੇ ਰਾਮ ਜਨਮ ਭੂਮੀ ਵੱਲ ਜਾਣਗੇ ਤਾਂ ਬੇਹੱਦ ਟਾਈਟ ਸਿਕਿਉਰਟੀ ਹੈ ਪਰ ਸਭ ਤੋਂ ਵੱਡੀ ਗੱਲ ਹੈ ਸੁਮਨ ਲਾਸਟ ਕਮੈਂਟ ਕੀ ਹੈ ਇਨਜ਼ਾਰਾ ਇਤਿਹਾਸਕ ਹੈ ਅੱਜ ਦਾ ਦਿਨ ਇਤਿਹਾਸਕ ਹੈ ਅੱਜ ਦੀ ਤਾਰੀਖ ਇਤਿਹਾਸਕ ਹੈ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਕਿ ਜਦੋਂ 500 ਸਾਲਾਂ ਦਾ ਇੰਤਜ਼ਾਰ ਖਤਮ ਹੋਇਆ ਸੀ ਤਾਂ ਤਸਵੀਰ ਕੀ ਬਣੀ ਸੀ ਤਾਂ ਨਜ਼ਾਰਾ ਕੀ ਬਣਿਆ ਸੀ ਬਹੁਤ ਮਿਹਰਬਾਨੀ ਜੁੜਨ ਦੇ ਲਈ ਬਿਲਕੁਲ ਬਹੁਤ ਥੋੜੇ ਤੇ ਵੱਡੇ ਸ਼ਬਦ ਕਹੇ ਜਾ ਸਕਦੇ ਆ ਕਹਿੰਦੇ ਜਦੋਂ ਇਸ ਇਸ ਇਤਿਹਾਸ ਦੇ ਪੱਲੇ ਫੋਰੋਲੇ ਜਾਣਗੇ ਉਹ ਇਹ ਚੀਜ਼ਾਂ ਤੁਹਾਡੇ ਸਾਹਮਣੇ ਨਿਕਲ ਕੇ ਆਉਣਗੀਆਂ ਜਦੋਂ 500 ਸਾਲ ਦਾ ਸੋਕਾ ਖਤਮ ਹੋਊਗਾ ਤਾਂ ਉਹ ਇਹ ਤਸਵੀਰਾਂ ਸਾਹਮਣੇ ਨਿਕਲ ਕੇ ਆਉਣਗੀਆਂ ਉਹ ਲੋਕ ਜਦੋਂ ਚੀਜ਼ ਉਹ ਤਾਰਿਖ ਦੇ ਗਵਾਹ ਦੇਖਣਗੇ ਤਾਂ ਆਪਣੇ ਆਪ ਵਿੱਚ ਬੇਹੱਦ ਗੌਰਵ ਮਹਿਸੂਸ ਕਰਨਗੇ ਇਹ ਵੱਡੇ ਪਲ ਹੋਣਗੇ ਕਿਉਂਕਿ ਇਸ ਪਲ ਦਾ ਗਵਾਹ ਬਣਨ ਦੇ ਲਈ ਹਜ਼ਾਰਾਂ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ ਭਗਵਾਨ ਰਾਮ ਅਯੁੱਧਿਆ ਹੋ ਚੁੱਕੇ ਨੇ ਤੇ ਕੁਝ ਹੀ ਪਲਾਂ ਦੇ ਵਿੱਚ ਉਹ ਇੰਤਜ਼ਾਰ ਖਤਮ ਹੋਊਗਾ ਜਦੋਂ ਭਗਵਾਨ ਰਾਮ ਆਪਣੇ ਮਹਿਲਾਂ ਚ ਪ੍ਰਵੇਸ਼ ਕਰਨਗੇ ਮੇਰੇ ਨਾਲ ਕੈਮਰਾਮੈਨ ਅਭਿਸ਼ੇਕ ਤੇ ਸੁਮਨ ਜੈਤਲੀ ਨਾਲ ਗਗਨ ਸ਼ੁਕਲਾ ਢੇਲੀ ਪੋਸਟ ਪੰਜਾਬੀ ਅਯੁੱਧਿਆ ਅਸੀਂ ਭਗਵਾਨ ਦੀ ਨਗਰੀ ਅਯੁੱਧਿਆ ਦੇ ਵਿੱਚ ਮੌਜੂਦ ਆ ਤੇ ਅਯੁੱਧਿਆ ਦੇ ਰੰਗ ਤੁਹਾਨੂੰ ਲਗਾਤਾਰ ਸੰਝੇ ਕਰ ਰਹੇ ਹਾਂ ਇੱਕ ਤਸਵੀਰ ਦਿਖਾਉਣਾ ਹੈ ਮੇਰੇ ਨਾਲ ਸੀਨੀਅਰ ਜਰਨਲਿਸਟ ਸੁਮਨ ਜੈਤਲੀ ਮੌਜੂਦ ਨੇ ਸਮਨ ਤਸਵੀਰਾਂ ਦੇ ਨਾਲ ਨਾਲ ਇੱਕ ਚੀਜ਼ ਤੋਂ ਤੁਹਾਨੂੰ ਜਾਣਨੀ ਚਾਹੀਦਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚ ਰਹੇ ਨੇ ਪੀਐਮ ਸੀਐਮ ਪਤਾ ਨਹੀਂ ਕਿੱਡੇ ਵੱਡੇ ਵੱਡੇ ਪ੍ਰੋਟੋਕੋਲਸ ਨੇ ਪ੍ਰਸੰਗਤ ਦਾ ਡੈਕਰਮ ਦੇਖੋ ਕਿੰਨਾ ਸੰਗਤ ਦੇ ਨਾਲ ਸਖਤੀ ਪੁਲਿਸ ਦੀ ਕਿੰਨੀ ਹੈ ਇਹ ਬਹੁਤ ਵੱਡੀ 500 ਸਾਲ ਜੇ ਸੰਗਤ ਸਬਰ ਕਰ ਸਕਦੀ ਹੈ ਤਾਂ ਇੱਕ ਦਿਨ ਸਬਰ ਕਰਕੇ ਸਾਈਡ ਤੇ ਕਿਉਂ ਨਹੀਂ ਖੜ ਸਕਦੀ ਤੁਸੀਂ ਦੇਖੋ ਨਾ ਸਬਰ ਬਹੁਤ ਵੱਡਾ ਸੀ ਅੱਜ ਅਸੀਂ ਉਹ ਦੀਵਾਲੀ ਨਹੀਂ ਮਨਾਉਣੀ ਜਿਹੜੀ ਹਰ ਸਾਲ ਮਨਾਉਂਦੇ ਆ ਅੱਜ ਅਸੀਂ ਉਹ ਦੀਵਾਲੀ ਮਨਾਉਣੀ ਹੈ ਜਿਹੜੀ 500 ਸਾਲ ਚ ਇੱਕ ਵਾਰ ਮਨਾਈ ਜਾਣੀ ਹੈ ਇਹ ਦੀਵਾਲੀ ਪਹਿਲਾਂ ਨਹੀਂ ਕਦੇ ਮਨਾਈ ਦੀਵਾਲੀ ਹੀ ਹੈ ਪਰ ਇਹਦਾ ਰੂਪ ਹੋਰ ਹੋਵੇਗਾ ਔਰ ਸੰਗਤ ਦੇ ਵਿੱਚ ਉਤਸ਼ਾਹ ਦੇਖੋ ਸੰਗਤ ਦਾ ਸਬਰ ਦੇਖੋ ਤੁਸੀਂ ਪ੍ਰਧਾਨ ਮੰਤਰੀ ਵੀ ਇੱਕ ਝਲਕ ਦੇਖਣ ਦੇ ਲਈ ਆਪਣੇ ਪ੍ਰਦੇਸ਼ ਦੇ ਮੁੱਖ ਮੰਤਰੀ ਆਪਣੀ ਸਟੇਟ ਦੇ ਮੁੱਖ ਮੰਤਰੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਨ ਦੇ ਲਈ ਖੁੱਲ੍ਹ ਨਾਲ ਉਹਨਾਂ ਦਾ ਸਵਾਗਤ ਕਰਨ ਦੇ ਲਈ ਕਿੰਦੇ ਡੈਕੋਰਮ ਦੇ ਨਾਲ ਆ ਵੀ ਸ਼ੇਕਾ ਤਸਵੀਰ ਦਿਖਾਓ ਜ਼ਰਾ ਸ਼ੇਕਾ ਅੱਗੇ ਆਓ ਤਸਵੀਰ ਬਹੁਤ ਸੋਹਣੀ ਤਸਵੀਰ ਹੈ ਆ ਦੇਖੋ ਬੜੇ ਹੀ ਡੈਕੋਰਮ ਦੇ ਨਾਲ ਇੱਥੇ ਕਿਸੇ ਮੁਲਾਜ਼ਮ ਨੂੰ ਕਹਿਣਾ ਨਹੀਂ ਪੈ ਰਿਹਾ ਕਿ ਅੱਗੇ ਨਾ ਆਓ ਪਿੱਛੇ ਖੜੇ ਹੋ ਜਾਓ ਲਾਈਨ ਬਣਾ ਕੇ ਆਪੇ ਖੜੇ ਹੋਏ ਇਹਨਾਂ ਨੂੰ ਪਤਾ ਹੈ ਕਿ ਅਸੀਂ ਸਵਾਗਤ ਕਿਵੇਂ ਕਰਨਾ ਹੈ ਸਹੀ ਕੀ ਹੈ ਔਰ ਗਲਤ ਕੀ ਹੈ ਇਹ ਤਸਵੀਰ ਦੇਖੋ ਕਿੰਨੀ ਖੂਬਸੂਰਤ ਹੈ ਜੋ ਠੀਕ ਹੈ ਮਨ ਚ ਖੁਸ਼ੀ ਹੈ ਔਰ ਸਵਾਗਤ ਕਰਨ ਦੇ ਲਈ ਬੇਤਾਬ ਖੜੇ ਹੋਏ ਤੁਮਨੇ ਵੱਡੀ ਗੱਲ ਆਖੀ ਤੁਸੀਂ ਕਿ ਇਹ ਦੀਵਾਲੀ 500 ਸਾਲ ਚ ਪਹਿਲੀ ਵਾਰ ਹੈ ਇਸ ਤਰ੍ਹਾਂ ਦੀ ਦੀਵਾਲੀ ਆਈ ਹੈ ਤਾਂ ਲੱਗਦਾ ਕਿ ਜਿਸ ਤਰ੍ਹਾਂ ਸੰਗਤ ਅਗਰ ਮੈਂ ਕਹਾ ਤਾਂ ਸੰਗਤ ਦਾ ਡਿਸਪਲਿਨ ਬਹੁਤ ਜ਼ਬਰਦਸਤ ਹੈ ਪੁਲਿਸ ਬਹੁਤ ਪੋਲਾਈਟ ਜਿਹੜਾ ਬਿਹੇਵ ਕਰ ਰਹੀ ਔਰ ਬਿਲਕੁਲ ਜੇ ਦੇਖਿਆ ਜਾਵੇ ਤਾਂ ਕਿਸੇ ਨਾਲ ਕਿਸੇ ਨਾਲ ਵੀ ਕੋਈ ਸ਼ਕਤੀ ਨਾ ਪੇਸ਼ ਨਹੀਂ ਆ ਰਿਹਾ ਪ੍ਰਧਾਨ ਮੰਤਰੀ ਨਹੀਂ ਹੋ ਰਹੀ ਨਾ ਸ਼ਕਤੀ ਨਾਲ ਤਾਂ ਉਹ ਤੋਂ ਪੇਸ਼ ਆਉਗੇ ਜਦੋਂ ਡੈਕੋਰਮ ਮੈਂਟੇਨ ਨਹੀਂ ਕੀਤਾ ਜਾਏਗਾ ਕੋਈ ਹੁੱਲੜਬਾਜ਼ੀ ਕਰੇਗਾ ਕੋਈ ਇੱਥੋਂ ਆਹ ਜਿਹੜੀ ਕਤਾਰ ਲੱਗੀ ਹੋਈ ਹੈ ਜਿੱਥੇ ਲੋਕ ਖੜੇ ਨੇ ਇਹਨੂੰ ਪਾਰ ਕਰਕੇ ਇੱਧਰ ਉੱਧਰ ਹੋਣਗੇ ਸਿਰਫ ਮੀਡੀਆ ਕਰਮੀਆਂ ਜ਼ਿਆਦਾ ਉੱਧਰ ਹਲਚਲ ਹੋ ਰਹੀ ਕਿਉਂਕਿ ਉਹਨਾਂ ਨੇ ਜਿਹੜਾ ਕੰਮ ਕਰਨਾ ਉਹ ਵੀ ਪੂਰੇ ਡੈਕੋਰਮ ਦੇ ਵਿੱਚ ਜਿੱਥੇ ਮੁਲਾਜ਼ਮ کہہ ਰਹੇ ਨੇ ਉੱਥੇ ਖੜੇ ਹੋਏ ਨੇ ਜਿੱਥੋਂ ਕ੍ਰੋਸ ਕਰਨ ਦੇ ਲਈ ਕਿਹਾ ਜਾ

ਬਹੁਤ ਖੂਬਸੂਰਤ ਤਸਵੀਰ ਹੈ ਦੇਖੋ ਸੁਭਨ ਇੰਨੇ ਵੱਡੇ ਵੱਡੇ ਲੋਕ ਇੱਥੋਂ ਨਿਕਲ ਰਹੇ ਨੇ ਗੈਸ ਨਿਕਲ ਰਹੇ ਨੇ ਸਿਰਫ ਹੱਥ ਲਾ ਕੇ ਔਰ ਹੱਥ ਜੋੜ ਕੇ ਧੰਨਵਾਦ ਕੀਤਾ ਜਾ ਰਿਹਾ ਉਹਨਾਂ ਦਾ ਉਹਨਾਂ ਦੀਆਂ ਗੱਡੀਆਂ ਇਧਰੋਂ ਗੁਜ਼ਰ ਰਹੀਆਂ ਨੇ ਔਰ ਸਿਰਫ ਜੈ ਸ਼੍ਰੀ ਨਾਮ ਔਰ ਹੱਥ ਜੋੜੇ ਜਾ ਰਹੇ ਨੇ ਕਿਆ ਕਮਾਲ ਦੀ ਹੈ ਸਰਦਾ ਭਾਵਨਾ ਕਿਆ ਕਮਾਲ ਦਾ ਹੈ ਪ੍ਰੇਮ ਬਿਲਕੁਲ ਹਰ ਇੱਕ ਵਿਅਕਤੀ ਜਿਹੜਾ ਉਹ ਇਸ ਵੇਲੇ ਬੇਹਦ ਭਾਵੁਕ ਤੇ ਖੁਸ਼ ਮਹਿਸੂਸ ਕਰ ਰਿਹਾ ਕਿਉਂਕਿ ਤਸਵੀਰ ਦੇਖੋ ਤੁਸੀਂ ਇਸੇ ਰਸਤੇ ਤੋਂ ਆਦੇਸ਼ ਦੇ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਕੁਝ ਹੀ ਪਲ ਦੇ ਬਾਅਦ ਇੱਥੋਂ ਨਿਕਲਣਗੇ ਤਾਂ ਮੈਂ ਇੱਕ ਚੀਜ਼ ਬਹੁਤ ਅੱਛੀ ਦੇਖ ਰਿਹਾ ਕਿ ਪੁਲਿਸ ਦਾ ਬਿਹੇਵੀਅਰ ਬੇਹਦ ਫ੍ਰੈਂਡਲੀ ਹੈ ਤਾਂ ਦੇਖੋ ਹਜ਼ਾਰਾਂ ਲੱਖਾਂ ਦੀ ਤਦਾਦ ਦੇ ਵਿੱਚ ਸੰਗਤ ਇਸ ਵੇਲੇ ਅਯੁੱਧਿਆ ਧਾਮ ਦੇ ਵਿੱਚ ਮੌਜੂਦ ਹੈ ਤਾਂ ਦੇਖੋ ਤਾਂ ਬਹੁਤ ਵਾਜਬ ਤੇ ਵਧੀਆ ਤਰੀਕੇ ਦੇ ਨਾਲ ਲੋਕਾਂ ਦੇ ਨਾਲ ਇਸ ਵੇਲੇ ਟ੍ਰੀਟ ਕੀਤਾ ਜਾ ਰਿਹਾ ਹੈ VVIP ਰੋਡ ਹੈ ਤਾਂ اسی ਰੋਡ ਤੋਂ ਸੁਮਨ ਨੇ ਪ੍ਰਧਾਨ ਮੰਤਰੀ ਮੁੱਖ ਮੰਤਰੀ ਤੇ तमाम VVIP ਆਇਆ ਰਹੇ ਨੇ ਬਿਲਕੁਲ ਇਹੀ ਰੋਡ ਹੈ ਔਰ ਹਾਲੇ ਤੱਕ ਜੋ ਤਸਵੀਰ ਅਸੀਂ ਦੇਖੀ ਹੈ ਕੁਝ ਗੱਡੀਆਂ ਗੁਜ਼ਰ ਵੀ ਚੁੱਕੀਆਂ ਨੇ ਤਾਂ ਹੀ ਲੋਕ ਉਹਨਾਂ ਨੂੰ ਹੱਥ ਜੋੜ ਕੇ ਉਹਨਾਂ ਦਾ ਸਵਾਗਤ ਕਰ ਰਹੇ ਨੇ ਉਹਨਾਂ ਦਾ ਧੰਨਵਾਦ ਕਰ ਰਹੇ ਨੇ ਇਹੀ ਬਿਲਕੁਲ ਇਹ ਰੋਡ ਹੈ ਇਹ ਰੋਡ ਜਦੋਂ ਆਪਾਂ ਸਿੱਧੀ ਜਾਵਾਂਗੇ ਤਾਂ 1.5 ਕਿਲੋਮੀਟਰ ਬਾਅਦ ਹਨੂਮਾਨ ਗੜੀ ਨੂੰ ਜਾਂਦੀ ਹੈ ਔਰ ਉੱਥੇ ਜਦੋਂ ਆਪਾਂ ਸੱਜੇ ਹੋ ਜਾਵਾਂਗੇ ਤਾਂ ਉਹ ਰਾਹ ਜਿਹੜਾ ਰਾਮ ਦਰਬਾਰ ਨੂੰ ਜਾਂਦਾ ਹੈ ਤਾਂ ਇਸੇ ਕਰਕੇ ਬਿਲਕੁਲ ਸਹੀ ਤੁਸੀਂ ਦੱਸਿਆ ਕਿ ਠੀਕ ਉਹੀ ਇਹ ਰੋਡ ਹੈ ਜਿੱਥੋਂ तमाम ਅਲੀਗੇਟਸ ਸਾਡੇ ਦੇਸ਼ ਦੇ ਪ੍ਰਧਾਨ ਮੰਤਰੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਤੇ ਹੋਰ ਪ੍ਰਸ਼ਾਸਨਿਕ ਅਧਿਕਾਰੀ ਜਿਹੜੇ ਨੇ ਇੱਥੋਂ ਗੁਜ਼ਰਨੇ ਇਸੇ ਕਰਕੇ ਤਾਂ ਲੋਕ ਖੜੇ ਨੇ ਨਾ ਇੱਥੇ ਤੁਸੀਂ ਦੇਖੋ ਹੱਥਾਂ 'ਚ ਝੰਡੇ ਮੱਥੇ 'ਤੇ ਟਿੱਕਾ ਗਲ 'ਤੇ ਰਾਮ ਨਾਮ ਦੇ ਵਰਨੇ ਆਹ ਦੇਖੋ ਇਹ ਜੋ ਗੱਡੀਆਂ ਗੁਜ਼ਰ ਰਹੀਆਂ ਨੇ ਤੁਸੀਂ ਮੈਂ ਇੱਕ ਚੀਜ਼ ਸਾਂਝੀ ਕਰਉ ਹਾਲਾਂਕਿ ਆਫ ਦਾ ਰਿਕਾਰਡ ਇਹ ਗੱਲ ਹੈ ਇੱਕ ਪਰਿਵਾਰ ਪ੍ਰਧਾਨ ਮੰਤਰੀ ਦੀ ਇੱਕ ਚਲਕਦੇ ਰਹੀ ਬਾਥਰੂਮ 'ਚ ਰਾਤ گزارਦਾਂ ਬਿਲਕੁਲ ਇਹ ਆਫ ਦਾ ਰਿਕਾਰਡ ਗੱਲ ਸੀ ਠੀਕ ਹੈ ਤੁਸੀਂ ਜਨਤਕ ਕਰ ਦਿੱਤੀ ਤਾਂ ਦੱਸ ਦਿੰਨੇ ਆ ਇੱਕ ਪਰਿਵਾਰ ਜੋ ਕਹਿ ਰਿਹਾ ਕਿ ਅਸੀਂ ਕਈ ਘੰਟਿਆਂ ਤੋਂ ਬੈਠੇ ਆ ਸਾਨੂੰ ਰਹਿਣ ਦੀ ਇੱਥੇ ਥਾਂ ਨਹੀਂ ਮਿਲੀ ਤੇ ਅਸੀਂ ਜਿੱਥੇ ਥਾਂ ਮਿਲੀ ਉਹ ਨਾਲ ਵਾਲੀ ਥਾਂ ਸੀ ਉਥੇ ਨਲਕਾ ਲੱਗਾ ਹੋਇਆ ਸੀ ਛੋਟਾ ਜਿਹਾ ਇੱਕ ਛੋਟਾ ਜਿਹਾ ਕਮਰਾ ਜਿਹਾ ਸੀਗਾ ਇੱਕ ਨਲਕਾ ਹੀ ਲੱਗਾ ਹੋਇਆ ਸਿਰਫ ਉਥੇ ਉਹ ਸਾਈਡ ਤੇ ਥੋੜਾ ਜਿਹਾ ਸਮਾਨ ਪਿਆ ਹੋਇਆ ਔਰ ਉਹ ਪਰਿਵਾਰ ਨੇ ਉੱਥੇ ਹੀ ਫੱਟਾ ਡਾ ਕੇ ਚਾਰ ਜਣੇ ਉੱਥੇ ਬੈਠੇ ਹੋਏ ਨੇ ਔਰ ਕਹਿੰਦੇ ਕੀ ਅਸੀਂ ਸਿਰਫ ਇੱਕ ਝਲਕ ਪ੍ਰਧਾਨ ਮੰਤਰੀ ਸਾਊਥ ਤੋਂ ਆਇਆ ਹੋ ਪਰਿਵਾਰ ਤੁਸੀਂ ਪਿਆਰ ਦੇਖੋ ਲੋਕਾਂ ਦੇ ਦੀ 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 ਵੰਗੀ ਲੋਕਾਂ ਦੇ ਸਿਰ ਚੜ ਕੇ ਬੋਲ ਰਹੀ ਆ ਤਾਂ ਬੇਹੱਦ ਖੂਬਸੂਰਤ ਤਸਵੀਰਾਂ ਸ਼੍ਰੀ ਅਯੋਧਿਆ ਕਾਮ ਤੋਂ ਲਗਾਤਾਰ ਸਾਂਝੀਆਂ ਕਰ ਰਹੇ ਆ ਸਲੂਜ਼ਬ ਤਸਵੀਰਾਂ ਨੇ 500 ਸਾਲ ਚ ਪਹਿਲੀ ਵਾਰ ਇਹ ਮੌਕਾ ਆਇਆ ਹੈ ਤਸਵੀਰ ਆਈ ਹੈ ਤਾਂ ਬਿਹਤ ਖਾਸ ਤਸਵੀਰਾਂ ਨੇ ਜੋ ਲੋਕ ਇਸ ਵੇਲੇ ਆਪਣੇ ਘਰਾਂ ਦੇ ਵਿੱਚ ਬੈਠੇ ਇਸ ਇਤਿਹਾਸਿਕ ਪਲ ਦਾ ਗਵਾਹ ਬਣ ਰਹੇ ਨੇ ਉਹ ਵੀ ਬਿਹਤ ਖਾਸ ਨੇ ਤਾਂ ਲਗਾਤਾਰ ਤੁਹਾਨੂੰ ਪਲ-ਪਲ ਦੀ ਅਪਡੇਟ ਡੇਲੀ ਪੋਸਟ ਸੇ ਲਗਾਤਾਰ ਤੋਂ ਨਾ ਸੰਜੀ ਕਰ ਰਹੇ ਆ ਦੇਖੋ ਲਗਾਤਾਰ ਤਸਵੀਰਾਂ ਸਾਂਝੀਆਂ ਕੀਤੀਆਂ ਨੇ ਕਿ ਕਿਸ ਤਰ੍ਹਾਂ ਜੇ ਗੱਲ ਕੀਤੀ ਜਾਵੇ ਤਾਂ ਲਗਾਤਾਰ तमाम ਵੀਆਈਪੀਜ਼ ਦਾ ਪਹੁੰਚਣ ਦਾ ਸਿਲਸਲਾ ਜਾਰੀ ਹੈ ਥੋੜੀ ਦੇਰ ਦੇ ਵਿੱਚ ਜਦੋਂ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਇਸੇ ਰਸਤੇ ਤੇ ਰਾਮ ਜਨਮ ਭੂਮੀ ਵੱਲ ਜਾਣਗੇ ਤਾਂ ਬੇਹੱਦ ਟਾਈਟ ਸਿਕਿਉਰਟੀ ਹੈ ਪਰ ਸਭ ਤੋਂ ਵੱਡੀ ਗੱਲ ਹੈ ਸੁਮਨ ਲਾਸਟ ਕਮੈਂਟ ਕੀ ਹੈ ਇਨਜ਼ਾਰ ਇਤਿਹਾਸਕ ਹੈ ਅੱਜ ਦਾ ਦਿਨ ਇਤਿਹਾਸਕ ਹੈ ਅੱਜ ਦੀ ਤਾਰੀਖ ਇਤਿਹਾਸਕ ਹੈ ਆਉਣ ਵਾਲੀਆਂ ਪੀੜ੍ਹੀਆਂ ਦੇਖਣਗੀਆਂ ਕਿ ਜਦੋਂ 500 ਸਾਲਾਂ ਦਾ ਇੰਤਜ਼ਾਰ ਖਤਮ ਹੋਇਆ ਸੀ ਤਾਂ ਤਸਵੀਰ ਕੀ ਬਣੀ ਸੀ ਤਾਂ ਨਜ਼ਾਰਾ ਕੀ ਬਣਿਆ ਸੀ ਬਹੁਤ ਮਿਹਰਬਾਨੀ ਜੁੜਨ ਦੇ ਲਈ ਬਿਲਕੁਲ ਬਹੁਤ ਥੋੜੇ ਤੇ ਵੱਡੇ ਸ਼ਬਦ ਕਹੇ ਜਾ ਸਕਦੇ ਆ ਕਹਿੰਦੇ ਜਦੋਂ ਇਸ ਇਸ ਇਤਿਹਾਸ ਦੇ ਪੱਲੇ ਫਰੋਲੇ ਜਾਣਗੇ ਔਏ ਚੀਜ਼ਾਂ ਤੁਹਾਡੇ ਸਾਹਮਣੇ ਨਿਕਲ ਕੇ ਆਉਣਗੀਆਂ ਜਦੋਂ 500 ਸਾਲ ਦਾ ਸੋਕਾ ਖਤਮ ਹੋਊਗਾ ਤਾਂ ਇਹ ਤਸਵੀਰਾਂ ਸਾਹਮਣੇ ਨਿਕਲ ਕੇ ਆਉਣਗੀਆਂ ਉਹ ਲੋਕ ਜਦੋਂ ਇਹ ਚੀਜ਼ ਉਤਾਰਖ ਦੇ ਗਵਾਹ ਦੇਖਣਗੇ ਤਾਂ ਆਪਣੇ ਆਪ ਵਿੱਚ ਬੇਹੱਦ ਗੌਰਵ ਮਹਿਸੂਸ ਕਰਨਗੇ ਇਹ ਵੱਡੇ ਪਲ ਹੋਣਗੇ ਕਿਉਂਕਿ ਇਸ ਪਲ ਦਾ ਗਵਾਹ ਬਣਨ ਦੇ ਲਈ ਹਜ਼ਾਰਾਂ ਲੋਕ ਆਪਣੀਆਂ ਜਾਨਾਂ ਗਵਾ ਚੁੱਕੇ ਨੇ ਭਗਵਾਨ ਰਾਮ ਅਯੁੱਧਿਆ ਹੋ ਚੁੱਕੇ ਨੇ ਤੇ ਕੁਝ ਹੀ ਪਲਾਂ ਦੇ ਵਿੱਚ ਉਹ ਇੰਤਜ਼ਾਰ ਖਤਮ ਹੋਊਗਾ ਜਦੋਂ ਭਗਵਾਨ ਰਾਮ ਆਪਣੇ ਮਹਿਲਾਂ ਚ ਪ੍ਰਵੇਸ਼ ਕਰਨਗੇ ਮੇਰੇ ਨਾਲ ਕੈਮਰਾਮੈਨ ਅਭਿਸ਼ੇਕ ਤੇ ਸੁਮਨ ਜੇਤਲੀ ਨਾਲ ਗगन ਸ਼ੁਕਲਾ ਦਿੱਲੀ ਪੋਸਟ ਪੰਜਾਬੀ ਆਯੁੱਧਿਆ ਰਾਮ ਭਗਵਾਨ ਦੀ ਨਗਰੀ ਆਯੁੱਧਿਆ ਦੇ ਵਿੱਚ ਮੌਜੂਦ ਆ ਤੇ ਆਯੁੱਧਿਆ ਦੇ ਰੰਗ ਤੁਹਾਨੂੰ ਲਗਾਤਾਰ ਸਾਂਝੇ ਕਰ ਰਹੇ ਹਾਂ ਇੱਕ ਤਸਵੀਰ ਦਿਖਾਉਣਾ ਹੈ ਮੇਰੇ ਨਾਲ ਸੀਨੀਅਰ ਜਰਨਲਿਸਟ ਸੁਮਨ ਜੈਤਲੀ ਮੌਜੂਦ ਨੇ ਸੁਮਨ ਤਸਵੀਰਾਂ ਦੇ ਨਾਲ ਨਾਲ ਇੱਕ ਚੀਜ਼ ਤੁਹਾਨੂੰ ਜਾਣਨੀ ਚਾਹਣਾ ਹੈ ਪ੍ਰਧਾਨ ਮੰਤਰੀ ਨਰਿੰਦਰ ਮੋਦੀ ਪਹੁੰਚ ਰਹੇ ਨੇ ਪੀਐਮ ਸੀਐਮ ਪਤਾ ਨਹੀਂ ਕਿੱਡੇ ਵੱਡੇ ਵੱਡੇ ਪ੍ਰੋਟੋਕੋਲਸ ਨੇ ਪ੍ਰਸੰਗਤ ਦਾ ਡੈਕੋਰਮ ਦੇਖੋ ਕਿੰਨਾ ਹੈ ਸੰਗਤ ਦੇ ਨਾਲ ਸਖਤੀ ਪੁਲਿਸ ਦੀ ਕਿੰਨੀ ਹੈ ਇਹ ਬਹੁਤ ਵੱਡੀ 500 ਸਾਲ ਜੇ ਸੰਗਤ ਸਬਰ ਕਰ ਸਕਦੀ ਹੈ ਤਾਂ ਇੱਕ ਦਿਨ ਸਬਰ ਕਰਕੇ ਸਾਈਡ ਤੇ ਕਿਉਂ ਨਹੀਂ ਖੜ ਸਕਦੀ ਹਾਂ ਤੁਸੀਂ ਦੇਖੋ ਨਾ ਸਬਰ ਬਹੁਤ ਵੱਡਾ ਸੀ ਅੱਜ ਅਸੀਂ ਉਹ ਦੀਵਾਲੀ ਨਹੀਂ ਮਨਾਉਣੀ ਜਿਹੜੀ ਹਰ ਸਾਲ ਮਨਾਉਂਦੇ ਆ ਅੱਜ ਅਸੀਂ ਉਹ ਦੀਵਾਲੀ ਮਨਾਉਣੀ ਹੈ ਜਿਹੜੀ 500 ਸਾਲ ਚ ਇੱਕ ਵਾਰ ਮਨਾਈ ਜਾਣੀ ਹੈ ਇਹ ਦੀਵਾਲੀ ਪਹਿਲਾਂ ਨਹੀਂ ਕਦੇ ਮਨਾਈ ਦੀਵਾਲੀ ਹੀ ਹੈ ਪਰ ਇਹਦਾ ਰੂਪ ਹੋਰ ਹੋਵੇਗਾ ਔਰ ਸੰਗਤ ਦੇ ਵਿੱਚ ਉਤਸ਼ਾਹ ਦੇਖੋ ਸੰਗਤ ਦਾ ਸਬਰ ਦੇਖੋ ਤੁਸੀਂ ਪ੍ਰਧਾਨ ਮੰਤਰੀ ਦੀ ਇੱਕ ਝਲਕ ਦੇਖਣ ਦੇ ਲਈ ਆਪਣੇ ਪ੍ਰਦੇਸ਼ ਦੇ ਮੁੱਖ ਮੰਤਰੀ ਆਪਣੀ ਸਟੇਟ ਦੇ ਮੁੱਖ ਮੰਤਰੀ ਉੱਤਰ ਪ੍ਰਦੇਸ਼ ਦੇ ਮੁੱਖ ਮੰਤਰੀ ਦਾ ਧੰਨਵਾਦ ਕਰਨ ਦੇ ਲਈ ਫੁੱਲਾਂ ਨਾਲ ਉਹਨਾਂ ਦਾ ਸਵਾਗਤ ਕਰਨ ਦੇ ਲਈ ਕਿੰਨੇ ਡੈਕੋਰਮ ਦੇ ਨਾਲ ਆ ਵਿਸ਼ੇਕਾ ਤਸਵੀਰ ਦਿਖਾਓ ਜਰਾ ਵਿਸ਼ੇਕਾ ਕੀ ਆ ਤਸਵੀਰਾਂ ਥੋੜੀ ਤਸਵੀਰ ਹੈ ਆ ਦੇਖੋ ਬੜੇ ਹੀ ਡੈਕੋਰਮ ਦੇ ਨਾਲ ਇੱਥੇ ਕਿਸੇ ਮੁਲਾਜ਼ਮ ਨੂੰ ਕਹਿਣਾ ਨਹੀਂ ਪੈ ਰਿਹਾ ਕਿ ਅੱਗੇ ਨਾ ਆਓ ਪਿੱਛੇ ਖੜੇ ਹੋ ਜਾਓ ਲਾਈਨ ਬਣਾ ਕੇ ਆਪੇ ਖੜੇ ਹੋਏ ਨੇ ਉਹਨਾਂ ਨੂੰ ਪਤਾ ਹੈ ਇੱਥੇ ਸਵਾਗਤ ਕਿਵੇਂ ਕਰਨਾ ਹੈ ਸਹੀ ਕੀ ਔਰ ਗਲਤ ਕੀ ਹੈ ਇਹ ਤਸਵੀਰ ਦੇਖੋ ਕਿੰਨੀ ਖੂਬਸੂਰਤ ਹੈ ਅੱਖਾਂ ਚ ਢੀਕ ਹੈ ਮਨ ਚ ਖੁਸ਼ੀ ਹੈ ਔਰ ਸਵਾਗਤ ਕਰਨ